ਆਪਣੇ ਹੀ ਵਿਆਹ ਦੇ ਵਿੱਚ ਕੁੜੀ ਨੇ ਨੱਚ ਨੱਚ ਪੱਟ ਦਿੱਤੀ ਧਰਤੀ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਕੁੜੀ ਨੇ ਆਪਣੇ ਵਿਆਹ ਦੇ ਵਿੱਚ ਬੇਹੱਦ ਸੰਗ ਲਾ ਕੇ ਸਾਈਡ ਉੱਤੇ ਰੱਖ ਦਿੱਤੀ ਤੇ ਆਪਣੀ ਮਨਪਸੰਦ ਦਾ ਗੀਤ ਲਾ ਕੇ ਪਾ ਦਿੱਤਾ ਬੇਹੱਦ ਅਨੋਖਾ ਭੰਗੜਾ। ਸਕਰੀਨ ਉੱਪਰ ਚੱਲਦੀ ਵੀਡੀਓ ਨੂੰ ਤੁਸੀਂ ਗੌਰ ਦੇ ਨਾਲ ਦੇਖੋ ਤੇ ਸੱਜ ਵਿਆਹੀ ਕੁੜੀ ਸ਼ਗਨ ਤੋਂ ਉੱਠ ਕੇ ਕਿਵੇਂ ਲੱਗੀ ਨੱਚਣ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਤੇ ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਹੋਰ ਨਿੱਕੀ ਜਿਹੀ ਝਲਕ ਦਿਖਾ ਦਈਏ, ਜੋ ਕਿ ਹੈਰਾਨ ਕਰਕੇ ਰੱਖ ਦੇਵੇਗੀ। ਵਿਆਹ ਵਾਲੇ ਦਿਨ ਬੇਸ਼ੱਕ ਦੋਸਤੋ ਮੁੰਡਾ ਕੁੜੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ, ਉੱਥੇ ਦੋਸਤੋ ਕੁੜੀ ਨੇ ਤਾਂ ਆਪਣੇ ਸ਼ਗਨ ਤੋਂ ਉੱਠ ਕੇ ਆਪਣੇ ਭਰਾ ਅਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਪਾਇਆ ਬੇਹੱਦ ਅਨੋਖਾ ਭੰਗੜਾ। ਤੇ ਤੁਸੀਂ ਇਸ ਵੀਡੀਓ ਨੂੰ ਬੇਹੱਦ ਦੇਖ ਕੇ ਹੈਰਾਨ ਹੋ ਜਾਵੋਗੇ। ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?